ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਲੜੀਵਾਰ ਜੋ ਚੱਲ ਰਹੀ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਜੀ ਛੇਵੀਂ ਅਸ਼ਟਪਦੀ ਦੇ ਤੀਜੇ ਪਦ ਦੀ ਵਿਚਾਰ ਆਪਾਂ ਕਰਨੀ ਹੈ ਜੀ। ਕੱਲ੍ਹ ਆਪਾਂ ਦੂਜੇ ਪਦ ਦੀ ਵਿਚਾਰ ਕੀਤੀ ਸੀ ਜੀ। ਆਓ ਪਹਿਲਾਂ ਪਾਠ ਕਰ ਲਈਏ ਜੀ ਆਪਾਂ। ਜਹ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਜੈ ਪ੍ਰਸਾਦ ਤੇਰਾ ਓਲਾ ਰਹਿਤ, ਮਨ ਸੁਖ ਪਾਵੈ ਹਰ ਹਰ ਜਸ ਕਹਿਤ। ਜੈ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਮਨ ਸ਼ਰਨੀ ਪਰ ਠਾਕਰ ਪ੍ਰਭ ਤਾਂ ਕੈ। ਜੈ ਪ੍ਰਸਾਦ ਤੁਝ ਕੋ ਨਾ ਪਹੁੰਚੈ, ਮਨ ਸਾਸ ਸਾ ਸਿਮਰੋ ਪ੍ਰਭ ਊਚੇ। ਜੈ ਪ੍ਰਸਾਦ ਪਾਈ ਦੁਰਲਭ ਦੇਹ, ਨਾਨਕ ਤਾਂ ਕੀ ਭਗਤ ਕਰੇ। ਇਹ ਹੈ ਜੀ ਤੀਜਾ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਜੈ ਪ੍ਰਸਾਦ ਜਿਹਦੀ ਕਿਰਪਾ ਦੇ ਨਾਲ ਮਨਾ ਅਰੋਗ ਕੰਚਨ ਦੇਹੀ, ਤੇਰੀ ਦੇਹੀ ਨੂੰ ਕੋਈ ਰੋਗ ਨਹੀਂ ਤੇ ਕੰਚਨ ਵਰਗੀ ਹੈ, ਸਿਉਣੇ ਵਰਗੀ ਹੈ। ਵੀ ਸਰੀਰ ਅਰੋਗ ਹੈ ਜੀ ਤੇ ਸਰੀਰ ਦੇ ਅੰਗ ਸਾਰੇ ਪੂਰੇ ਹੈ। ਇਹ ਵੀ ਉਹਦੀ ਕਿਰਪਾ ਹੀ ਹੈ ਭਾਈ ਪਰਮਾਤਮਾ ਦੀ। ਜਿਹਦੇ ਕੋਲੇ ਹੱਥ ਹੈ ਨਹੀਂ, ਤੁਸੀਂ ਉਹਨੂੰ ਪੁੱਛ ਕੇ ਵੇਖੋ। ਜਿਹਦੇ ਕੋਲੇ ਪੈਰ ਹੈ ਨਹੀਂ, ਉਹਨੂੰ ਪੁੱਛ ਕੇ ਵੇਖ ਲਓ ਭਾਈ ਪੈਰਾਂ ਦੀ ਕੀ ਕੀਮਤ ਹੈ। ਜਿਹਦੇ ਕੋਲੇ ਅੱਖਾਂ ਹੈ ਨਹੀਂ, ਉਹਨੂੰ ਪੁੱਛ ਕੇ ਵੇਖ ਲਓ ਵੀ ਭਾਈ ਅੱਖਾਂ ਦੀ ਕੀ ਕੀਮਤ ਹੈ। ਜਿਹਦੇ ਕੋਲੇ ਕੰਨ ਹੈ ਨਹੀਂ ਭਾਈ, ਉਹਦੇ ਕੰਨਾਂ ਨੂੰ ਪੁੱਛ ਕੇ ਵੇਖ ਲਓ ਵੀ ਕੰਨਾਂ ਦੀ ਕੀ ਕੀਮਤ ਹੈ। ਦੰਦਾਂ ਦੀ ਕੀ ਕੀਮਤ ਹੈ। ਦੰਦਾਂ ਜਿਹਦੇ ਕੋਲੇ ਦੰਦ ਹੈ ਨਹੀਂ, ਬਣਾਉਟੀ ਦੰਦ ਆ ਨਾ ਜਿਹਦੇ ਕੋਲੇ, ਪੁੱਛ ਕੇ ਵੇਖੋ ਦੰਦਾਂ ਦੀ ਕੀ ਕੀਮਤ ਹੈ।
ਹਰੇਕ ਅੰਗ ਦੀ ਕੀਮਤ ਅਰੋਗ ਹੈ, ਰੋਗ ਕੋਈ ਨਹੀਂ ਗਾ। ਸਰੀਰ ਅਰੋਗ ਹੈ, ਰੋਗ ਕੋਈ ਨਹੀਂ ਲੱਗਿਆ ਹੋਇਆ। ਤੰਦਰੁਸਤੀ ਵੀ ਪਿਆਰਿਓ ਉਹਦੀ ਪ੍ਰਮਾਤਮਾ ਦੀ ਦਿੱਤੀ ਹੋਈ ਦਾਤ ਹੈ, ਸਰੀਰ ਤੰਦਰੁਸਤ ਰਹਿਣਾ। ਗੁਰੂ ਜੀ ਕਹਿੰਦੇ ਜਿਹਦੀ ਕਿਰਪਾ ਪ੍ਰਮਾਤਮਾ ਦੀ, ਜੈ ਪ੍ਰਸਾਦ ਮਨਾ ਅਰੋਗ ਕੰਚਨ ਦੇਹੀ। ਇਹ ਤੇਰੀ ਦੇਹ ਸਿਉਣੇ ਵਰਗੀ ਹੈ ਮਨਾ, ਕੰਚਨ ਸਿਉਣੇ ਵਰਗੀ। ਇਹ ਵੀ ਉਹਦੀ ਕਿਰਪਾ ਹੈ ਮਾਲਕ ਦੀ, ਉਹਦੀ ਕਿਰਪਾ ਦੇ ਨਾਲ ਹੀ ਹੈ। ਤੇ ਜਿਹੜੇ ਰੋਗ ਲੱਗੇ ਪਏ ਜਿਨ੍ਹਾਂ ਨੂੰ ਸਰੀਰ ਨੂੰ ਪਿਆਰ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਤੰਦਰੁਸਤੀ ਕੀ ਚੀਜ਼ ਹੈ। ਬੈੱਡ ਉੱਤੇ ਪੈਣਾ ਕੋਈ ਸੌਖੀ ਗੱਲ ਹੈ? ਚਾਰ ਦਿਨ ਬੈੱਡ ਤੇ ਪੈਣਾ ਪੈ ਜਾਏ ਨਾ ਆਪਾਂ ਨੂੰ, ਕੀ ਹਾਲ ਹੋ ਜਾਂਦਾ ਆਪਣਾ। ਚਾਰ ਦਿਨ ਬੈੱਡ ਦੇ ਉੱਤੇ ਸਰੀਰ ਮੰਨ ਲਓ ਕੋਈ ਕਾਰਨ ਰੋਗ ਹੋ ਗਿਆ, ਤੇ ਜਿਹੜੇ ਵਿਚਾਰੇ ਪਏ ਆ ਉਹਨਾਂ ਨੂੰ ਪੁੱਛ ਕੇ ਵੇਖੋ ਵੀ ਭਾਈ ਕਿਵੇਂ ਲੱਗਦਾ ਤੁਹਾਨੂੰ ਹਸਪਤਾਲ ਦੇ ਵਿੱਚ ਪੈ ਕੇ। ਤੰਦਰੁਸਤੀ ਵੀ ਉਹਦੀ ਪ੍ਰਮਾਤਮਾ ਨੇ ਦਿੱਤੀ ਹੋਈ ਦਾਤ ਹੈ, ਜਿਹਦੀ ਕਿਰਪਾ ਦੇ ਨਾਲ ਗੁਰੂ ਜੀ ਕਹਿੰਦੇ ਤੇਰਾ ਰੋਗ ਸਰੀਰ ਕੰਚਨ ਵਰਗਾ ਹੈ ਤੇ ਅਰੋਗ ਹੈ, ਕੋਈ ਰੋਗ ਨਹੀਂ ਤੈਨੂੰ। ਲਿਵ ਲਾਵੋ ਤਿਸ ਰਾਮ ਸਨੇਹੀ। ਕਹਿੰਦੇ ਫਿਰ ਐਸੇ ਪ੍ਰਮਾਤਮਾ ਦੇ ਨਾਲ ਤੂੰ ਬਿਰਤੀ ਜੋੜਿਆ ਕਰ ਮਨਾ ਮੇਰਿਆ, ਸਨੇਹ ਜੋੜਿਆ ਕਰ ਉਹਦੇ ਨਾਲ, ਬਿਰਤੀ ਜੋੜ ਤੂੰ ਆਪਣੀ, ਜਿਹੜਾ ਤੇਰੀ ਤੇਰੇ ਸਰੀਰ ਨੂੰ ਅਰੋਗ ਰੱਖੀ ਬੈਠਾ ਹੈਗਾ। ਜੈ ਪ੍ਰਸਾਦ ਤੇਰਾ ਓਲਾ ਰਹਿਤ, ਜਿਹਦੀ ਕਿਰਪਾ ਦੇ ਨਾਲ ਗੁਰੂ ਜੀ ਕਹਿੰਦੇ ਪ੍ਰਮਾਤਮਾ ਨੇ ਤੇਰਾ ਪਰਦਾ ਢੱਕਿਆ ਹੋਇਆ ਗਾ। ਸਾਰਿਆਂ ਦੇ ਪਰਦੇ ਢਕੇ ਹੋਏ ਨਾ ਪਿਆਰਿਓ, ਦੁਨੀਆ ਤਾਂ ਪਰਦੇ ਚੁੱਕਦੀ ਹੈ ਵੈਸੇ, ਮਾੜੇ ਜਾਂ ਕਿਸੇ ਨੂੰ ਕੋਈ ਪਤਾ ਲੱਗਣ ਦੀ ਦੇਰ ਹੈ, ਨਾਲ ਦੀ ਨਾਲ ਪਰਦੇ ਚੁੱਕ ਦਿੰਦੀ ਦੁਨੀਆ ਜੀ। ਆਪਦੇ ਘਰ ਦੇ ਪਰਦਾ ਚੁੱਕ ਦਿੰਦੇ ਕਈ ਵਾਰ ਪਿਆਰਿਓ, ਵੇਖਦੇ ਆ ਨਾ ਆਪਾਂ ਦੁਨੀਆ 'ਚ ਰੌਲਾ ਪਾ ਦਿੰਦੇ ਆ, ਫਲਾਨਾ ਆਏ ਹੋਇਆ ਪਿਆ, ਆਹ ਹੋਇਆ ਪਿਆ, ਪਰ ਪ੍ਰਮਾਤਮਾ ਕਹਿੰਦੇ ਕਿਸੇ ਦਾ ਪਰਦਾ ਨਹੀਂ ਚੁੱਕਦਾ ਗਾ, ਨਾ ਢੱਕ ਕੇ ਰੱਖਦਾ ਪ੍ਰਮਾਤਮਾ ਸਭ ਦੇ ਪਰਦੇ ਕੱਜਣ ਵਾਲਾ ਵਾਹਿਗੁਰੂ। ਇੱਥੇ ਵੀ ਪਰਦੇ ਕੱਜਦਾ, ਅੱਗੇ ਵੀ ਪੜਦਾ ਹੈ, ਪਰਦੇ ਕੱਜਦਾ ਹੈ। ਮਨ ਸੁਖ ਪਾਵੈ ਹਰ ਹਰ ਜਸ ਕਹਿਤ। ਉਹ ਮਨਾ ਮੇਰਿਆ, ਪ੍ਰਮਾਤਮਾ ਦਾ ਹਰੀ ਦਾ ਜਸ ਕਹਿੰਦੇ ਸੁਖ ਪਾਵੇਂਗਾ ਤੂੰ ਫਿਰ। ਹਰੀ ਹਰੀ ਕਰਦਿਆਂ, ਰਾਮ ਰਾਮ ਕਰਦਿਆਂ, ਅੱਲਾ ਅੱਲਾ ਕਰਦਿਆਂ, ਵਾਹਿਗੁਰੂ ਵਾਹਿਗੁਰੂ ਕਰਦਿਆਂ ਹੀ ਸੁੱਖ ਮਿਲਣਾ ਤੈਨੂੰ। ਜੈ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ।
ਜਿਹਦੀ ਕਿਰਪਾ ਦੇ ਨਾਲ ਤੇਰੇ ਗੁਰੂ ਜੀ ਕਹਿੰਦੇ ਸਾਰੇ ਦੋਸ਼ ਢਕੇ ਹੋਏ ਐ। ਪਿਆਰਿਓ, ਭਲਾਂ ਦੀ ਢੱਕਣਾ ਕਿਹੜੀ ਚੀਜ਼ ਨੂੰ ਪੈਂਦਾ ਗਾ? ਤੁਸੀਂ ਆਪਾਂ ਸਾਰੇ ਸਿਆਣੇ ਬੰਦੇ ਬੈਠੇ ਐ, ਆਪਾਂ ਸੋਚ ਕੇ ਵੀ ਢੱਕਣਾ ਕਿਹੜੀ ਚੀਜ਼ ਨੂੰ ਪੈਂਦਾ ਭਲਾਂ ਦੀ? ਜਿਹੜੀ ਚੀਜ਼ ਦੇ ਵਿੱਚੋਂ ਗੰਧ ਆਉਂਦੀ ਹੈ ਜ਼ਿਆਦਾ, ਉਹਨੂੰ ਜ਼ਿਆਦਾ ਢੱਕਣ ਦੀ ਲੋੜ ਪੈਂਦੀ ਹੈ। ਕਿਉਂ? ਗੰਧ ਵਾਲੀ ਚੀਜ਼ ਨੂੰ ਵੀ ਆਪਾਂ ਦੂਰ ਸਿੱਟਦੇ ਹਾਂ, ਨੇੜੇ ਨਹੀਂ ਰੱਖਦੇ ਗੇ। ਗੁਰੂ ਜੀ ਕਹਿੰਦੇ ਮਨਾ ਤੇਰੇ ਛਿੱਦਰ ਬਹੁਤ ਹੈ, ਤੇਰੇ ਵਿੱਚ ਕਮਜ਼ੋਰੀਆਂ, ਛਿੱਦਰ ਅਰਥ ਕਮਜ਼ੋਰੀਆਂ ਹੁੰਦੀਆਂ ਜੀ। ਹਰੇਕ ਮਨੁੱਖ ਦੇ ਵਿੱਚ ਕੋਈ ਨਾ ਕੋਈ ਕਮਜ਼ੋਰੀ ਹੈ ਪਿਆਰਿਓ, ਚੇਤੇ ਰੱਖਿਓ, ਕੋਈ ਹੈ ਭਲਾਂ ਦੀ ਆਪਣੇ ਆਪ ਦੇ ਵਿੱਚ ਕਮਜ਼ੋਰ ਹੈ ਮਨੁੱਖ ਆਪਣੇ ਕਿਸੇ ਨਾ ਕਿਸੇ ਪੱਖ ਤੋਂ। ਕੋਈ ਜੀਵਨ ਪੱਖ ਤੋਂ ਕਮਜ਼ੋਰ ਹੈ, ਕੋਈ ਸਰੀਰਕ ਪੱਖ ਤੋਂ ਕਮਜ਼ੋਰ ਹੈ, ਕੋਈ ਆਚਰਣ ਤੋਂ ਕਮਜ਼ੋਰ ਹੈ, ਕੋਈ ਕਿਸੇ ਤਰ੍ਹਾਂ ਕਮਜ਼ੋਰ ਹੈ, ਕਿਸੇ ਵਿੱਚ ਕਿਸੇ ਤਰ੍ਹਾਂ ਦੀ ਕਮਜ਼ੋਰੀ ਹੈ, ਕੋਈ ਕਿਸੇ ਤਰ੍ਹਾਂ ਦੀ ਕਮਜ਼ੋਰੀ ਹੈ ਜੀ। ਹਰੇਕ ਮਨੁੱਖ ਕਮਜ਼ੋਰ ਹੈ ਇੱਕ ਨਾ ਇੱਕ ਪੱਖ ਤੋਂ। ਕਹਿੰਦੇ ਵੀ ਉਹ ਜਿਹਦੀ ਕਿਰਪਾ ਦੇ ਨਾਲ ਤੇਰੇ ਸਾਰੇ ਛਿੱਦਰ ਹੀ ਢੱਕੇ ਆ ਪ੍ਰਮਾਤਮਾ ਨੇ ਮਨਾ। ਛਿੱਦਰ ਅੰਦਰ ਦੇ ਜਿਹੜੇ ਕਮਜ਼ੋਰੀਆਂ ਤੇਰੀਆਂ ਢੱਕੀਆਂ ਹੋਈਆਂ, ਪ੍ਰਮਾਤਮਾ ਢੱਕ ਕੇ ਰੱਖਦਾ ਕਮਜ਼ੋਰੀਆਂ। ਔਗਣ ਆ ਨਾ ਜਿਹੜੇ ਪਿਆਰਿਓ, ਉਹਨਾਂ ਨੂੰ ਢੱਕ ਕੇ ਢੱਕੇ ਹੋਏ ਆ ਤੇਰੇ। ਤੇ ਜਿੱਦੇ ਔਗਣ ਬਾਹਰ ਆ ਜਾਂਦਾ ਪਿਆਰਿਓ, ਕੀ ਹਾਲ ਹੁੰਦਾ ਗਾ? ਚੋਰ ਦੀ ਚੋਰੀ ਜੇ ਅੰਦਰ ਛੁਪੀ ਰਵੇ ਤਾਂ ਨਹੀਂ ਚੋਰ, ਤੇ ਜਿੱਦੇ ਚੋਰੀ ਬਾਹਰ ਆ ਜਾਂਦੀ ਹੈ ਉਹਦੇ ਪਿਆਰੇ ਫਿਰ ਰੌਲਾ ਪੈ ਜਾਂਦਾ ਦੁਨੀਆ ਦੇ ਵਿੱਚ, ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਫਿਰ ਰੌਲਾ ਪੈ ਜਾਂਦਾ ਹੈ ਵੀ ਫਲਾਨੇ ਨੇ ਜੀ ਫਲਾਨੇ ਥਾਂ ਤੇ ਚੋਰੀ ਕਰ ਲਈ। ਪਰ ਚੋਰ ਸਾਰੇ ਹੈ ਪਿਆਰੇ, ਚੇਤੇ ਰੱਖਿਓ ਜੀ ਗੱਲ। ਕਿਸੇ ਦੀ ਚੋਰੀ ਬਾਹਰ ਆ ਗਈ, ਕਿਸੇ ਦੀ ਚੋਰੀ ਹਜੇ ਅੰਦਰ ਚੱਲੀ ਜਾਂਦੀ ਹੈ। ਫਰੀਦ ਸਾਹਿਬ ਜੀ ਨੇ ਤਾਂ ਆਪਣੇ ਆਪ ਨੂੰ ਪੇਸ਼ ਵੀ ਕੀਤਾ ਜੀ। ਫਰੀਦ ਸਾਹਿਬ ਤਾਂ ਕਹਿੰਦੇ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ਼। ਲੋਕ ਮੈਨੂੰ ਦਰਵੇਸ਼ ਕਹਿੰਦੇ ਐ। ਬਾਬਾ ਕਬੀਰ ਜੀ ਨੇ ਵੀ ਆਪਣੇ ਆਪ ਨੂੰ ਬਿਆਨ ਕੀਤਾ ਹੈ। ਕਬੀਰ ਸਾਹਿਬ ਵੀ ਕਹਿੰਦੇ ਭਾਈ ਮੈਂ ਤਾਂ ਆਪ ਬਹੁਤ ਮਾੜਾ ਅੰਦਰੋਂ। ਤੇ ਗੁਰੂ ਨਾਨਕ ਪਾਤਸ਼ਾਹ ਵੀ ਕਹਿੰਦੇ ਆ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਗੁਰੂ ਨਾਨਕ ਪਾਤਸ਼ਾਹ ਦਾ ਬਚਨ ਵੀ ਆਉਂਦਾ ਜੀ ਵੀ ਮਾਲਕ ਜੀ ਮੈਨੂੰ ਤਾਂ ਸਾਰੇ ਚੰਗੇ ਦੀਂਹਦੇ ਆ, ਮੈਂ ਹੀ ਮਾੜਾ ਸਭ ਤੋਂ ਵੱਧ। ਇੱਕ ਗੱਲ ਪਿਆਰਿਓ ਨੋਟ ਕਰਿਓ, ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਨਾ, ਉਹ ਆਪਣੇ ਆਪ ਨੂੰ ਹਮੇਸ਼ਾ ਹੀ ਨੀਵਾਂ ਸਮਝਦੇ ਆ, ਉੱਚਾ ਨਹੀਂ ਸਮਝਦੇ ਨਾ। ਉਹਨਾਂ ਦੇ ਅੰਦਰ ਇਹ ਗੁਰੂ ਕੋਲੋਂ, ਸੰਗਤ ਕੋਲੋਂ ਆਪਣੇ ਆਪ ਨੂੰ ਬਹੁਤ ਨੀਵਾਂ ਸਮਝਦੇ ਆ। ਭਲਾਂ ਦੀ ਉੱਚੇ ਹੈ ਰੱਬ ਦੇ ਪਿਆਰੇ, ਪਰ ਆਂਤਰਿਕ ਤੌਰ ਤੇ ਉਹ ਆਪਣੇ ਆਪ ਨੂੰ ਹਮੇਸ਼ਾ ਹੀ ਨੀਵਾਂ ਸਮਝਦੇ ਆ ਜੀ। ਅੰਦਰੋਂ ਮਨ ਮੱਤ ਬਹੁਤ ਉੱਚੀ ਹੋ ਸਕਦੀ ਉਹਨਾਂ ਦੀ, ਪਰ ਮਨ ਨੀਵਾਂ ਰੱਖਦੇ ਜੀ। ਆਪਾਂ ਕਹਿੰਦੇ ਆ ਨਾ ਨਿੱਤ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਮੱਤ ਉੱਚੀ ਹੁੰਦੀ ਹੈ ਰੱਬ ਦੇ ਪਿਆਰਿਆਂ ਕੋਲ, ਪਰ ਆਪਦੇ ਮਨ ਨੂੰ ਨੀਵਾਂ ਰੱਖਦੇ ਆ, ਮਨ ਨੂੰ ਨੀਵਾਂ। ਤੇ ਜੇ ਮਨ ਉੱਚਾ ਹੋ ਜਾਵੇ ਫੇਰ ਨਹੀਂ ਗੱਲ ਬਣਦੀ, ਫੇਰ ਇਹ ਹੰਕਾਰ ਜਾਂਦਾ ਹੈ, ਫਿਰ ਇਹਦੇ ਅੰਦਰ ਭੈੜੀ ਬਿਰਤੀ ਚੱਲ ਪੈਂਦੀ ਹੈ ਜੀ। ਸੋ ਸਾਡੀਆਂ ਜਿਹੜੀਆਂ ਕਮਜ਼ੋਰੀਆਂ ਪਿਆਰੇ, ਉਹ ਪ੍ਰਮਾਤਮਾ ਜਾਣਦਾ ਹੈਗਾ, ਤੇ ਰੱਬ ਦੇ ਪਿਆਰੇ ਆਪਣੀਆਂ ਕਮਜ਼ੋਰੀਆਂ ਹਮੇਸ਼ਾ ਹੀ ਦੁਨੀਆਂ ਦੇ ਸਾਹਮਣੇ ਰੱਖਦੇ ਰਹਿੰਦੇ ਆ ਜੀ। ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਕਾਮ ਕ੍ਰੋਧ ਭਰੇ ਹਮ ਅਪਰਾਧੀ। ਮਾਲਕ ਜੀ, ਅਸੀਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਭਰੇ ਅਪਰਾਧੀ ਹਾਂ ਅਸੀਂ ਤਾਂ ਸਤਿਗੁਰੂ। ਆਪਣੇ ਆਪ ਨੂੰ ਹਮੇਸ਼ਾ ਹੀ ਪੇਸ਼ ਕਰਦੇ ਰਹਿੰਦੇ ਰੱਬ ਦੇ ਪਿਆਰੇ ਜੀ। ਸੋ ਗੁਰੂ ਜੀ ਕਹਿੰਦੇ ਭਾਈ ਜੈ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ। ਮਨਾ ਤੇਰੇ ਪਰਦੇ ਕੱਜੇ ਹੋਏ ਆ ਪ੍ਰਮਾਤਮਾ ਨੇ, ਤੇਰੇ ਜਿਹੜੇ ਅੰਦਰ ਦੀਆਂ ਕਮਜ਼ੋਰੀਆਂ ਹੈ ਉਹਨਾਂ ਨੂੰ ਢੱਕਿਆ ਹੋਇਆ ਉਹਦੀ ਕਿਰਪਾ ਦੇ, ਤੇਰੀ ਕਿਰਪਾ, ਉਹਦੀ ਕਿਰਪਾ ਦੇ ਨਾਲ ਹੀ ਹੈ ਪਿਆਰਿਆ। ਸੋ ਆਪਣੋ ਆਪਣੀਆਂ ਜਿਹੜੀਆਂ ਕਮਜ਼ੋਰੀਆਂ ਹੈ ਭਾਈ ਗੁਰੂ ਕੋਲੋਂ ਪੇਸ਼ ਕਰਦੇ ਰਹਿਣਾ ਗਾ ਹਮੇਸ਼ਾ ਹੀ, ਕਿਉਂਕਿ ਦੁਨੀਆ ਔਗਣਾਂ ਤੇ ਹਮੇਸ਼ਾ ਹੱਸਦੀ ਹੁੰਦੀ ਹੈ ਜੀ। ਹਾਸਾ ਕਾਹਤੇ ਆਉਂਦਾ ਭਲਾ ਜੀ? ਕਮਜ਼ੋਰ ਮਨੁੱਖ ਤੇ। ਤੇ ਜਿਹੜਾ ਆਪਦੇ ਤੋਂ ਤਗੜਾ ਹੁੰਦਾ ਨਾ, ਆਹ ਹਾਸਾ ਉਹ ਤੇ ਨਹੀਂ ਹਾਸਾ ਆਉਂਦਾ, ਨਾ ਨਾ ਨਾ। ਹਾਸਾ ਕੀਹਤੇ ਆਉਂਦਾ ਹੁੰਦਾ ਹੈ? ਕਮਜ਼ੋਰ ਤੇ। ਤੇ ਜਿਹੜੀਆਂ ਸਾਡੀਆਂ ਕਮਜ਼ੋਰੀਆਂ ਪਿਆਰਿਓ, ਰੱਬ ਦੇ ਪਿਆਰੇ ਹੱਸਦੇ ਹੁੰਦੇ ਆ, ਆਪ ਉਹ ਆਪਦੀਆਂ ਕਮਜ਼ੋਰੀਆਂ ਤੇ ਹੱਸਦੇ ਆ। ਆਪਾਂ ਕਿਹਤੇ ਹੱਸਦੇ ਆ? ਆਪਣੀ ਬਿਰਤੀ ਹੁੰਦੀ ਹੈ ਦੂਜਿਆਂ ਦੀ ਕਮਜ਼ੋਰੀ ਤੇ ਹੱਸਣਾ, ਆਪਣੀ ਬਿਰਤੀ। ਪਰ ਰੱਬ ਦੇ ਪਿਆਰੇ ਆਪਣੀਆਂ ਕਮਜ਼ੋਰੀਆਂ ਤੇ ਹੱਸਦੇ ਰਹਿੰਦੇ ਆ ਤੇ ਦੂਜਿਆਂ ਦੀਆਂ ਕਮਜ਼ੋਰੀਆਂ ਤੇ ਉਹ ਪਰਦੇ ਪਾਉਂਦੇ ਆ ਜੀ। ਪਰਮਾਤਮਾ ਵੀ ਪਰਦਾ ਪਾਉਂਦਾ ਹੈ ਤੇ ਅਕਾਲ ਜਿਹੜੇ ਰੱਬ ਦੇ ਪਿਆਰੇ ਨਾਮ ਜਪਦੇ ਆ ਉਹ ਵੀ ਪਿਆਰੇ ਦੁਨੀਆ ਦੇ ਵਿੱਚ ਰੌਲਾ ਨਹੀਂ ਪਾਉਂਦੇ, ਨਾ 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 ਨਾ। ਉਹ ਕਹਿੰਦੇ ਹੇ ਵਾਹਿਗੁਰੂ ਤੂੰ ਇਹਨੂੰ ਸੁਮੱਤ ਦੇ। ਉਹ ਤਾਂ ਕਹਿੰਦੇ ਆ ਫਰੀਦਾ ਬੁਰੇ ਦਾ ਭਲਾ ਕਰ, ਭਲਾ ਹੀ ਕਰਦੇ ਆ ਹਮੇਸ਼ਾ, ਭਲਾ ਹੀ ਮੰਗਦੇ ਆ, ਭਲਾ ਹੀ ਹੋਵੇ ਮਾਲਕ, ਭਲਾ ਹੀ ਹੋਵੇ, ਉਹਦਾ ਵੀ ਭਲਾ ਹੋਵੇ। ਜੇ ਮਾੜਾ ਕੰਮ ਕਰਦਾ ਨਾ ਤੇ ਅਰਦਾਸ ਕਰਦੇ ਆ ਰੱਬ ਦੇ ਪਿਆਰੇ ਉਹਦੇ ਪ੍ਰਤੀ ਵੀ, ਸਤਿਗੁਰੂ ਇਹਨੂੰ ਵੀ ਸੁਮੱਤ ਦੇ ਮਾਲਕ ਜੀ, ਤੂੰ ਚੰਗੇ ਰਾਹ ਦੇ ਉੱਤੇ ਲਾ, ਚੰਗੀ ਮੱਤ ਦੇ ਇਹਨੂੰ ਵੀ। ਸੋ ਗੁਰੂ ਜੀ ਕਹਿੰਦੇ ਜੈ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਮਨ ਸ਼ਰਨੀ ਪਰ ਠਾਕਰ ਪ੍ਰਭ ਤਾ ਕੈ। ਕਹਿੰਦੇ ਵੀ ਮਨਾ ਐਸੇ ਪ੍ਰਮਾਤਮਾ ਦੀ ਸ਼ਰਨ ਵਿੱਚ ਪੈ ਜਾ ਉਸ ਅਕਾਲ ਪੁਰਖ ਵਾਹਿਗੁਰੂ ਨੇ ਜਿਹੜਾ ਤੇਰੇ ਸਾਰੇ ਦੋਸ਼ ਹੀ ਢੱਕੀ ਬੈਠਾ ਗਾ, ਅੰਦਰ ਦੇ ਦੋਸ਼ ਤੇਰੇ ਔਗਣਾਂ ਨੂੰ ਢੱਕੀ ਬੈਠਾ ਨਾ, ਉਹ ਪ੍ਰਮਾਤਮਾ ਦੀ ਸ਼ਰਨ ਵਿੱਚ ਪੈ ਜਾ। ਜਹ ਪ੍ਰਸਾਦ ਤੁਝ ਕੋ ਨਾ ਪਹੁੰਚੈ। ਗੁਰੂ ਜੀ ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੈਨੂੰ ਕੋਈ ਨਹੀਂ ਪਹੁੰਚ ਸਕਦਾ। ਮਨ ਸਾ ਸਾ ਸਿਮਰੋ ਪ੍ਰਭੂ ਚੇਹ ਮਣਾ, ਐਸੇ ਪ੍ਰਮਾਤਮਾ ਨੂੰ ਸਵਾ ਸਵਾ ਸਿਮਰਨ ਕਰਿਆ ਕਰ ਪ੍ਰਮਾਤਮਾ ਦਾ, ਜਿਹੜਾ ਉੱਚਾ ਬਹੁਤ ਉੱਚਾ ਪ੍ਰਮਾਤਮਾ, ਐਸੇ ਉੱਚੇ ਪ੍ਰਭੂ ਨੂੰ ਤੂੰ ਸਿਮਰਿਆ ਕਰ। ਜੈ ਪ੍ਰਸਾਦ ਪਾਈ ਦੁਰਲਭ ਦੇਹ, ਜਿਹਦੀ ਕਿਰਪਾ ਦੇ ਨਾਲ ਗੁਰੂ ਜੀ ਕਹਿੰਦੇ ਤੂੰ ਦੁਰਲਭ ਦੇਹ ਮਾਨੁਖ ਦੇਹ ਪਾਈ ਹੋਈ ਹੈ। ਨਾਨਕ ਤਾਂ ਕੀ ਭਗਤ ਕਰੇ। ਇਹ ਪਿਆਰੋ ਜਿਹੜੀ ਦੇਹ ਮਿਲੀ ਹੈ ਨਾ ਸਾਨੂੰ, ਮਾੜੇ ਕੰਮਾਂ ਵਾਸਤੇ ਭੈੜੇ ਕੰਮਾਂ ਵਾਸਤੇ ਨਹੀਂ ਮਿਲੀਗੀ ਦੇਹ। ਕਈ ਪਤਾ ਕੀ ਕਹਿੰਦੇ ਹੁੰਦੇ ਆ, ਇੱਕ ਪਤਾ ਨਹੀਂ ਕਿੱਥੋਂ ਇਹਨਾਂ ਨੇ ਸ਼ਬਦ ਚੁਣਿਆ ਇਹ, ਕਹਿੰਦੇ ਵੀ ਅਖੇ ਬਸ ਖਾ ਲਓ ਪੀ ਲਓ ਐਸ਼ ਕਰ ਲਓ, ਇਹ ਜਗ ਮਿੱਠਾ ਅਗਲਾ ਕਿਹਨੇ ਦੇਖ ਡਿੱਠਾ। ਵੀ ਪਤਾ ਨਹੀਂ ਕਿੱਥੋਂ ਕਿਹੜੀ ਭਾਸ਼ਾ ਦੇ ਵਿੱਚੋਂ ਕਿੱਥੋਂ ਕਿਹੜੀ ਕਿਤਾਬ ਵਿੱਚੋਂ ਚੱਕੀ ਹੈ। ਅਖੇ ਇਹ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ, ਕਹਿੰਦੇ ਅਗਲਾ ਕਿਹਨੇ ਵੇਖਿਆ ਗਾ। ਤੇ ਫਿਰ ਰੋਂਦਾ ਕਿਉਂ ਹੁੰਦਾ ਗਾ ਜਦੋਂ ਦੁੱਖ ਪੈਂਦੇ ਹੈਗੇ? ਫਿਰ ਗੁਰੂ ਕੋਲ ਕਿਉਂ ਭੱਜਦਾ ਮੈਂ ਅਰਦਾਸ ਕਰਾਉਣ ਵਾਸਤੇ, ਜਦੋਂ ਦੁੱਖ ਪੈਂਦੇ ਤੇਰੇ ਤੇ। ਭੈੜੀਆਂ ਕਰਤੂਤਾਂ ਕਰਕੇ ਮਾੜੇ ਕੰਮਾਂ ਦਾ ਮਾੜਾ ਫਲ ਹੀ ਪ੍ਰਾਪਤ ਹੁੰਦਾ ਨਾ। ਫਿਰ ਕਹਿਣਗੇ ਪਤਾ ਨਹੀਂ ਰੱਬ ਨੇ ਸਾਡੇ ਤੇ ਕੀ ਕੀਤਾ ਗਾ। ਕਿਸੇ ਪਖੰਡੀਆਂ ਕੋਲੇ ਭੱਜਦੇ ਆ ਫਿਰ ਪੁੱਛਾਂ ਲੈਣ ਵਾਸਤੇ, ਬਾਬਾ ਸਾਡੇ ਪਤਾ ਨਹੀਂ ਕੀ ਹੋਇਆ ਪਿਆ। ਉਹ ਭਾਈ ਕਰਤੂਤਾਂ ਤੂੰ ਮਾੜੀਆਂ ਕਰੇ ਤੇ ਦੁੱਖ ਕਿਸੇ ਦੇ ਹੋਰ ਆਵੇ। ਕਰਤੂਤਾਂ ਤੂੰ ਮਾੜੀਆਂ ਕੀਤੀਆਂ, ਭੋਗ ਭਾਈ ਬਾਪਾ ਫਿਰ ਆਪਣਾ ਕੀਤਾ ਆਪੇ ਪਾਉਣਾ ਪੈਣਾ ਫਿਰ ਭਾਈ ਤੈਨੂੰ। ਹੁਣ ਆਪੇ ਬੀਜ ਆਪੇ ਹੀ ਖਾਓ, ਆਪਣਾ ਬੀਜਿਆ ਤੈਨੂੰ ਆਪੇ ਖਾਣਾ ਪੈਣਾ ਮਨਾ ਮੇਰਿਆ। ਭੈੜੇ ਕੰਮ ਬੀਜੇਗਾ ਸਰੀਰ ਦੇ ਵਿੱਚ, ਮਨ ਦੇ ਵਿੱਚ ਵਿਕਾਰ ਬੀਜੇਗਾ, ਮਾੜਾ ਫਲ ਤੈਨੂੰ ਮਿਲਣਾ ਹੀ ਮਿਲਣਾ ਹੈ। ਚੰਗੇ ਕਰਮ ਬੀਜ ਲਏਗਾ, ਚੰਗਾ ਫਲ ਮਿਲ ਜਾਣਾ ਹੈ। ਸੋ ਭਾਈ ਆਪਦੇ ਆਪਦੇ ਅੰਦਰ ਜ਼ਰੂਰ ਝਾਤ ਮਾਰ ਕੇ ਰੱਖਣੀ ਵੀ ਸਤਿਗੁਰੂ ਅਸੀਂ ਕੀ ਬੀਜ ਰਹੇ ਹਾਂ। ਗੁਰੂ ਦੱਸੂਗਾ ਫਿਰ, ਊਂ ਨਹੀਂ ਮਨੁੱਖ ਨੂੰ ਪਤਾ ਲੱਗਦਾ ਪਿਆ ਨਾ, ਊਂ ਨਹੀਂ ਬੰਦੇ, ਇਹ ਗੁਰੂ ਤੋਂ ਹੀ ਪਤਾ ਲੱਗਦਾ ਵੀ ਕੀ ਬੀਜ ਰਿਹਾ ਤੂੰ ਮਨਾ। ਊਂ ਤਾਂ ਮਨੁੱਖ ਨੂੰ ਸੁੱਤੇ ਪਤਾ ਹੀ ਨਹੀਂ ਲੱਗਦਾ ਵੀ ਮੈਂ ਮਾੜੇ ਕੰਮ ਕਰੀ ਜਾਂਦਾ ਗਾ। ਸਮਾਂ ਦੀ ਦੂਜਿਆਂ ਨੂੰ ਮਾੜਾ ਕਹੂਗਾ, ਆਪਣੇ ਆਪ ਨੂੰ ਮਾੜਾ ਨਹੀਂ ਕਹਿੰਦਾ ਗਾ। ਤੇ ਜਦੋਂ ਗੁਰੂ ਦੀ ਕਿਰਪਾ ਹੋ ਗਈ ਫਿਰ ਪਿਆਰੋ ਬਿਰਤੀ ਐਸੀ ਬਣ ਜਾਂਦੀ ਹੈ ਵੀ ਗੁਰੂ ਆਪਣੇ ਅੰਦਰ ਨੂੰ ਵਿਖਾਉਣਾ ਸ਼ੁਰੂ ਕਰ ਦਿੰਦਾ ਹੈ। ਫਿਰ ਤਾਂ ਕੋਈ ਮਾੜਾ ਦਿਸਣੋਂ ਹਟ ਜਾਂਦਾ ਬਸ। ਨਾ ਕੋ ਵੈਰੀ ਨਹੀਂ ਬਗਾਨਾ ਸਗਲ ਸੰਗ ਹਮ ਕੋ ਬਣਾਈ, ਬਿਰਤੀ ਇਹ ਬਣ ਜਾਂਦੀ ਹੈ। ਸੋ ਗੱਲ ਇੱਕ ਨਿੱਕੀ ਜਿਹੀ ਸਾਖੀ ਮੈਂ ਸੁਣਾ ਦਿਆਂ ਤੁਹਾਨੂੰ।
ਅਸ਼ਟਾਵਕਰ ਤ੍ਰੇਤਾ ਯੁੱਗ ਦੀ ਇੱਕ ਘਟਨਾ ਹੈ ਜੀ, ਵਾਪਰੀ ਹੋਈ ਘਟਨਾ ਹੈ ਜੀ। ਕਹਿੰਦੇ ਨਾ ਇਹ ਇਹਦਾ ਇੱਕ ਰਾਜਗੁਰੂ ਸੀ ਜੀ, ਰਾਜੇ ਜਨਕ ਦਾ। ਕਹਿੰਦੇ ਵੀ ਉਹ ਉਸ ਨੇ ਨਾ ਐਲਾਨ ਕੀਤਾ ਵੀ ਕਹਿੰਦਾ ਵੀ ਮੈਨੂੰ ਮੈਂ ਗੁਰੂ ਧਾਰਨ ਕਰਨਾ ਗਾ ਤੇ ਗੁਰੂ ਉਹਨੂੰ ਧਾਰਨ ਕਰੂੰਗਾ ਜਿਹੜਾ ਮੈਨੂੰ ਘੋੜੇ ਦੀ ਰਕਾਬ ਦੇ ਵਿੱਚ ਪੈਰ ਰੱਖਦਿਆਂ ਗਿਆਨ ਕਰਾ ਦੂਗਾ। ਧਿਆਨ ਨਾਲ ਸੁਣਿਓ ਜੀ ਗੱਲ। ਅੰਦਰ ਦੇ ਆ ਜਿਹੜਾ ਗੁਰਬਾਣੀ ਦੀ ਪੰਕਤੀ ਸੀ ਨਾ, ਜੈ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ ਪਰਦੇ ਕੱਜੇ ਹੋਏ ਐ, ਇਹਦੇ ਵਿੱਚ ਵੀ ਨਾਲ ਗੱਲ ਆ ਜਾਊਗੀ ਜੀ। ਇਹ ਪੰਕਤੀ ਉੱਤੇ ਵੀ ਗੱਲ ਢੁਕਦੀ ਹੈ ਨਾਲ ਵੀ ਤੇਰੇ ਕਿੰਨੀਆਂ ਕਮਜ਼ੋਰੀਆਂ ਬੰਦਿਆ ਤੇਰੇ ਅੰਦਰ। ਕਹਿੰਦੇ ਵੀ ਇਹਨੇ ਸਾਰੇ ਨਾ ਮੰਨ ਲਓ ਵੀ ਜਿਹੜੇ ਉਸ ਵੇਲੇ ਮੁਨੀ ਸੀ ਜੀ ਇਕੱਠੇ ਕੀਤੇ ਹੋਏ ਸੀ ਗਿਆਨਵਾਨ। ਕਹਿੰਦੇ ਵੀ ਜਿਹੜਾ ਇਹਦਾ ਰਾਜਗੁਰੂ ਸੀਗਾ ਰਾਜੇ ਜਨਕ ਦਾ, ਉਹਦਾ ਬੇਟਾ ਸੀਗਾ ਅਸ਼ਟਾਵਕਰ। ਅਸ਼ਟਾਵਕਰ ਪਤਾ ਕਾਸ ਨੂੰ ਕਹਿੰਦੇ ਜੀ? ਉਹਦੇ ਸਰੀਰ ਦੇ ਵਿੱਚ ਨਾ ਅੱਠ ਵਲ ਪੈਂਦੇ ਸੀਗੇ। ਮੰਨ ਲਓ ਇਹ ਮੋਢਾ ਇੱਧਰਲਾ ਵੀ ਟੇਢਾ, ਇੱਧਰਲਾ ਵੀ ਟੇਢਾ, ਐ ਬਾਹਾਂ ਵੀ ਟੇਢੀਆਂ, ਐ ਮੰਨ ਲਓ ਵੀ ਟੇਢੀਆਂ ਬਾਹਾਂ, ਲੱਤਾਂ ਵੀ ਟੇਢੀਆਂ, ਗੋਡੇ ਵੀ ਟੇਢੇ, ਐ ਅੱਠ ਵਾਲਾ ਉਹਦੇ ਸਰੀਰ ਦੇ ਵਿੱਚ ਪੈਂਦੇ ਸੀ ਤੁਰਨ ਵੇਲੇ। ਤੇ ਜ਼ਿਆਦਾ ਤੌਰ ਤੇ ਉਹ ਬਾਹਰ ਜਾਂਦਾ ਹੀ ਨਹੀਂ ਸੀ ਜੀ, ਬੱਚਾ ਘਰੋਂ ਬਾਹਰ ਨਹੀਂ ਨਿਕਲਦਾ ਸੀ ਕਿਉਂਕਿ ਬੱਚੇ ਹੱਸਦੇ ਸੀ ਉਹਦੇ ਤੇ। ਕਹਿੰਦੇ ਵੀ ਕੋਈ ਕੰਮ ਪੈ ਗਿਆ ਕੁਦਰਤੀ ਕੋਈ ਬਾਹਲਾ ਜ਼ਰੂਰੀ, ਤੇ ਅਸ਼ਟਾਵਕਰ ਦੀ ਜਿਹੜੀ ਮਾਂ ਕਹਿਣ ਲੱਗੀ, ਪੁੱਤ ਤੂੰ ਆਪਦੇ ਪਿਤਾ ਨੂੰ ਬੁਲਾ ਕੇ ਲੈ ਕੇ ਆ, ਮਹਿਲਾਂ ਦੇ ਵਿੱਚੋਂ ਨਾ, ਰਾਜੇ ਜਨਕ ਦੇ ਮਹਿਲਾਂ ਵਿੱਚੋਂ ਬੁਲਾ ਕੇ ਲੈ ਕੇ ਆ। ਅਸ਼ਟਾਵਕਰ ਕਹਿੰਦੇ ਫਿਰ ਗਿਆ, ਜਦੋਂ ਨਿਕਲਿਆ ਨਾ ਬਾਹਰ ਤੇ ਬੱਚੇ ਵੀ ਹੱਸਣ ਜੀ ਹੁਣ ਉਹਦੇ ਤੋਂ। ਕਹਿੰਦੇ ਹੁਣ ਜਿਹੜੇ ਉਹਦੇ ਮਹਿਲ ਦੇ ਵਿੱਚ ਸਾਰੇ ਕਰਮਚਾਰੀ ਜਾਣਦੇ ਸੀ ਵੀ ਅਸ਼ਟਾਵਕਰ ਰਾਜਗੁਰੂ ਦਾ ਬੇਟਾ ਗਾ। ਕਹਿੰਦੇ ਵੀ ਜਦੋਂ ਉਹ ਮਹਿਲ ਦੇ ਵਿੱਚ ਗਿਆ, ਉਹਨਾਂ ਨੇ ਦਰਵਾਜ਼ਾ ਵੀ ਟਪਾਤਾ ਜੀ, ਕਿਉਂਕਿ ਬੇਟਾ ਅਕਸਰ ਰਾਜਗੁਰੂ ਦਾ ਸੀਗਾ, ਮੇਨ ਗੱਦੀ ਤੇ ਬਰਾਬਰ ਮਤਲਬ ਬਰਾਬਰ ਬਹਾਉਂਦੇ ਬਹਾਉਂਦਾ ਸੀ ਜੀ ਰਾਜਾ ਜਨਕ ਆਪਦੇ, ਬੜਾ ਸਤਿਕਾਰ ਕਰਦਾ ਸੀ, ਧਰਮੀ ਮਨੁੱਖ ਸੀਗਾ ਜੀ ਰਾਜਾ ਜਨਕ। ਕਹਿੰਦੇ ਵੀ ਜਦੋਂ ਉਹਨੇ ਅੰਦਰ ਗਿਆ ਤੇ ਮਹਿਲ ਦੇ ਵਿੱਚ ਜਿੱਥੇ ਮੰਨ ਲਓ ਵੀ ਰਾਜ ਦਰਬਾਰ ਲੱਗਿਆ ਹੋਇਆ ਸੀਗਾ, ਉੱਥੇ ਗਿਆ ਤੇ ਸਾਰੇ ਹੁਣ ਇਕੱਠੇ ਬੈਠੇ ਸੀਗੇ ਜੀ, ਗਿਆਨਵਾਨ ਮਨੁੱਖ ਇਕੱਠੇ ਕੀਤੇ ਹੋਏ ਸੀ ਵੀ ਰਾਜਾ ਜਨਕ ਨੇ ਕਿਹਾ ਸੀ ਨਾ ਵੀ ਜਿਹੜਾ ਮੈਨੂੰ ਗਿਆਨ ਕਰਾ ਦੂਗਾ, ਵੀ ਮੈਨੂੰ ਗਿਆਨ ਕਰਾਵੇ, ਇਕੱਠੇ ਕੀਤੇ ਹੋਏ ਸੀਗੇ ਜੀ। ਰਾਜਗੁਰੂ ਨੇ ਸਾਰੇ ਸੱਦੇ ਹੋਏ ਸੀਗੇ, ਜਾਣ ਪਛਾਣ ਹੁੰਦੀ ਹੈ ਵੀ ਆਪਾਂ ਗ੍ਰੰਥੀ ਸਿੰਘ ਸੱਦ ਲਈਏ ਸਾਰੇ ਇਲਾਕੇ ਦੇ, ਐਂ ਗਿਆਨਵਾਨ ਮਨੁੱਖ ਉਹਨੇ ਇਕੱਠੇ ਕੀਤੇ ਹੋਏ ਸੀ। ਕਹਿੰਦੇ ਵੀ ਉਹ ਜਦੋਂ ਅੰਦਰ ਵੜਿਆ ਨਾ ਜੀ ਪਿਆਰਿਓ, ਕਹਿੰਦੇ ਵੀ ਸਾਰੇ ਹੱਸ ਪਏ ਇੱਕਦਮ ਹੀ, ਪਰ ਦੋ ਮਨੁੱਖ ਨਹੀਂ ਹੱਸੇ। ਇੱਕ ਤਾਂ ਅਸ਼ਟਾਵਕਰ ਦਾ ਪਿਤਾ ਰਾਜਗੁਰੂ ਤੇ ਰਾਜਾ ਜਨਕ, ਇਹ ਦੋਨੇ ਨਹੀਂ ਹੱਸੇ, ਪਰ ਦੂਜੇ ਸਾਰੇ ਹੱਸ ਪਏ।
ਕਹਿੰਦੇ ਵੀ ਜਦੋਂ ਉਹ ਹੱਸੇ ਨਾ ਤੇ ਅਸ਼ਟਾਵਕਰ ਵੀ ਮੂਹਰੋਂ ਹੱਸ ਪਿਆ, ਉਹ ਵੀ ਹੱਸ ਪਿਆ। ਕਹਿੰਦੇ ਵੀ ਜਦੋਂ ਰਾਜਾ ਜਨਕ ਸਿਆਣਾ ਸੀ ਜੀ, ਧਰਮੀ ਮਨੁੱਖ ਸੀ ਨਾ ਪਿਆਰਿਓ, ਸਿਆਣਾ ਸੀਗਾ, ਤੇ ਕਹਿੰਦੇ ਵੀ ਇਹਦੇ ਜਿਹੜੇ ਸਵਾਲ ਸੀਗੇ ਬਹੁਤ ਪਿਆਰੇ ਉੱਚੇ ਸਵਾਲ ਸੀਗੇ, ਛੇਤੀ ਕਿਤੇ ਕੋਈ ਜਵਾਬ ਨਹੀਂ ਦੇ ਸਕਦਾ ਸੀ। ਤੇ ਜਿਹੜਾ ਗਿਆਨਵਾਨ ਮਨੁੱਖ ਹੈ ਸਵਾਲ ਉਹੀ ਵੱਡੇ ਕਰ ਸਕਦਾ ਗਾ, ਜਿਹਨੂੰ ਆਪ ਨੂੰ ਕੋਈ ਗਿਆਨ ਨਹੀਂ ਗਾ ਉਹ ਸਵਾਲ ਕਿੱਥੋਂ ਕਰ ਦੂਗਾ, ਉੱਤਰ ਤਾਂ ਦੇਣ ਦੀ ਦੂਰ ਦੀ ਗੱਲ ਹੈ। ਕਹਿੰਦੇ ਵੀ ਜਦੋਂ ਉਹ ਰਾਜੇ ਜਨਕ ਨੇ ਪੁੱਛਿਆ, ਕਹਿੰਦਾ ਵੀ ਚੱਲ, ਕਹਿੰਦਾ ਵੀ ਮੇਰੇ ਜਿਹੜੇ ਆ ਦਰਬਾਰ ਦੇ ਵਿੱਚ ਪਹੁੰਚੇ ਹੋਏ ਆ ਗਿਆਨਵਾਨ, ਇਹਨਾਂ ਨੂੰ ਤਾਂ ਪਤਾ ਨਹੀਂ ਤੇਰੇ ਸਰੀਰ ਬਾਰੇ। ਕਹਿੰਦੇ ਵੀ ਇਹ ਹੱਸ ਪਏ, ਤੂੰ ਕਿਉਂ ਹੱਸਿਆ? ਸਵਾਲ ਕਰਤਾ ਜੀ। ਅਸ਼ਟਾਵਕਰ ਪਹਿਲਾਂ ਕਹਿਣ ਲੱਗਿਆ ਵੀ ਕਹਿੰਦਾ ਵੀ ਤੇਰੇ ਦਰਬਾਰ ਦੇ ਵਿੱਚ ਮੈਂ ਆਇਆ, ਮੈਂ ਆਪਦੇ ਪਿਤਾ ਨੂੰ ਕੋਈ ਕੰਮ ਲੈਣ ਵਾਸਤੇ ਬੁਲਾਉਣ ਵਾਸਤੇ ਆਇਆ ਸੀ। ਵੀ ਮੈਨੂੰ ਮੈਂ ਮੇਰਾ ਪਿਤਾ ਦੱਸਦਾ ਸੀਗਾ ਵੀ ਤੂੰ ਬੜੇ ਗਿਆਨਵਾਨ ਮਨੁੱਖ ਇਕੱਠੇ ਕੀਤੇ ਹੋਏ ਆ ਇੱਥੇ, ਗਿਆਨੀ ਹੈ ਤਾਂ ਪੂਰੇ। ਪਰ ਕਹਿੰਦਾ ਵੀ ਇਹਨਾਂ ਨੂੰ ਮੇਰੇ ਸਰੀਰ ਤੇ ਉੱਤੋਂ ਇਹਨੂੰ ਹਾਸਾ ਆਇਆ, ਮੇਰੇ ਸਰੀਰ ਤੋਂ ਹਾਸਾ ਆ ਗਿਆ ਇਹਨਾਂ ਨੂੰ। ਇਹਨਾਂ ਨੇ ਮੇਰਾ ਇਕੱਲਾ ਸਰੀਰ ਵੇਖਿਆ, ਮੈਨੂੰ ਅੰਦਰੋਂ ਨਹੀਂ ਵੇਖਿਆ। ਇਹ ਕਹਿੰਦਾ ਤੂੰ ਕਿੱਥੋਂ ਚਮਿਆਰ ਇਕੱਠੇ ਕਰ ਲਏ? ਕਹਿੰਦੇ ਚੰਮ ਤੇ ਨਿਗਾਹ ਇਹਨਾਂ ਦੀ ਤਾਂ। ਸਿੱਧਾ ਹੀ ਕਿਹਾ ਜੀ ਉਹਨੇ ਰਾਜੇ ਜਨਕ ਨੂੰ, ਕਹਿੰਦਾ ਇਹ ਤਾਂ ਤੂੰ ਚਮਿਆਰ ਇਕੱਠੇ ਕਰੀ ਬੈਠਾ, ਚੰਮ ਚੰਮ ਵੇਖਣ ਵਾਲੇ ਆ ਤਾਂ, ਮੇਰੇ ਅੰਦਰ ਦੀ ਬਿਰਤੀ ਨੂੰ ਥੋੜੇ, ਗਿਆਨ ਨੂੰ ਥੋੜੇ ਵੇਖਣ ਵਾਲੇ ਆ ਇਹ, ਇਹ ਤਾਂ ਚਮਿਆਰ ਹੈਗੇ। ਫੇਰ ਕਹਿੰਦਾ ਤੂੰ ਇਹਨਾਂ ਨੂੰ ਗਿਆਨਵਾਨ, ਇਹ ਤਾਂ ਅਗਿਆਨੀ ਮਨੁੱਖ ਹੈਗੇ, ਇਹਨਾਂ ਨੂੰ ਕਿਹੜਾ ਗਿਆਨ ਆ? ਕਹਿੰਦੇ ਇਹਨਾਂ ਨੂੰ ਕਿਹੜੇ ਗਿਆਨ? ਕਹਿੰਦੇ ਵੀ ਮੈਂ ਇਹਨਾਂ ਤੋਂ ਤਾਂ ਹੱਸਿਆ, ਕਹਿੰਦਾ ਮੈਂ ਇਹਨਾਂ ਦੇ ਅੰਦਰ ਦੀ ਹਾਲਤ ਵੇਖ ਲਈ ਵੀ ਇਹਨਾਂ ਨੇ ਮੇਰਾ ਇਕੱਲਾ ਸਰੀਰ ਹੀ ਵੇਖਿਆ, ਮੇਰੇ ਅੰਦਰ ਦੇ ਗਿਆਨ ਨੂੰ ਨਹੀਂ ਵੇਖਿਆ। ਕਹਿੰਦੇ ਮੇਰੇ ਤੇ ਸਰੀਰ ਤੇ ਹੱਸੇ ਸੀ, ਮੈਂ ਕਹਿੰਦਾ ਇਹਨਾਂ ਦੇ ਅੰਦਰ ਤੇ ਹੱਸਿਆ ਸੀਗਾ ਵੀ ਇਹਦੇ ਇਹਨਾਂ ਦੇ ਅੰਦਰ ਕੀ, ਇਹਨਾਂ ਦੇ ਅੰਦਰ ਕੀ ਚੱਲੀ ਜਾਂਦਾ ਗਾ। ਕਮਾਲ ਹੋ ਗਈ, ਮੈਂ ਤਾਂ ਇਹਨਾਂ ਨੂੰ ਗਿਆਨ ਗਿਆਨੀ ਮੰਨਦਾ ਸੀਗਾ। ਕਹਿੰਦੇ ਵੀ ਅਸ਼ਟਾਵਕਰ ਨੇ ਫਿਰ ਉਹਨਾਂ ਨੂੰ ਜਦੋਂ ਸਾਰੇ ਗਿਆਨੀਆਂ ਗਿਆਨੀਆਂ ਨੂੰ ਕਹਿੰਦਾ ਵੀ ਜਾਂ ਤਾਂ ਤੁਸੀਂ ਰਾਜੇ ਨੂੰ ਜਵਾਬ ਦਿਓ, ਫਿਰ ਤੁਸੀਂ ਗਿਆਨ ਕਰਾਓ, ਨਹੀਂ ਫਿਰ ਮੈਂ ਗਿਆਨ ਕਰਾਊਂਗਾ। ਕਹਿੰਦਾ ਵੇਖੋ ਤੁਸੀਂ ਅਸ਼ਟਾਵਕਰ ਦੇ ਵਿੱਚ ਪਿਆਰੋ ਸੈਲਫ ਇਹ ਅਹੰਕਾਰ ਨਹੀਂ, ਕੌਨਫੀਡੈਂਸ ਸੀ, ਆਤਮ ਵਿਸ਼ਵਾਸ ਸੀ, ਆਪਣੇ ਗਿਆਨ ਦੇ ਵਿੱਚ ਬੱਝਿਆ ਹੋਇਆ ਮਨੁੱਖ ਸੀ ਉਹ, ਪਤਾ ਸੀ ਉਹਨੂੰ। ਹੁਣ ਰਾਜਗੁਰੂ ਨੂੰ ਪਤਾ ਸੀ ਵੀ ਮੇਰਾ ਬੇਟਾ ਜਿਹੜਾ ਬਹੁਤ ਗਿਆਨਵਾਨ ਹੈ। ਰਾਜਗੁਰੂ ਨੂੰ ਇਹ ਗੱਲ ਦਾ ਪਤਾ ਸੀ ਵੀ ਮੇਰਾ ਬੇਟਾ ਬਹੁਤ ਗਿਆਨਵਾਨ ਹੈ। ਭਲਾਂ ਦੀ ਸਰੀਰ 'ਚ ਅੱਠ ਵਲ ਪੈਂਦੇ ਆ, ਮਨੁੱਖ ਨੂੰ ਬਾਹਰੋਂ ਨਾ ਵੇਖੋ ਪਿਆਰੋ ਕਦੇ ਵੀ, ਬਾਹਰੋਂ ਸਰੀਰ ਕੋਈ ਕਰੂਪ ਵੇਖ ਕੇ ਅੰਦਾਜ਼ਾ ਲਾ ਲੇ। ਜਿਹੜਾ ਵਿਆਸ ਰਿਸ਼ੀ ਸੀਗਾ ਬਾਹਰੋਂ ਤਾਂ ਬੜਾ ਕਰੂਪ ਸੀ ਪਿਆਰਿਓ, ਤੇ ਕਿੰਨੇ ਮਹਾਨ ਗ੍ਰੰਥ ਲਿਖੇ ਵਿਆਸ ਨੇ।
ਬਿਆਸ ਦਰਿਆ ਉਹਨਾਂ ਦੇ ਨਾਂ ਤੇ ਬੱਝਿਆ ਹੋਇਆ ਨਾ, ਬਿਆਸ ਦਰਿਆ। ਰਾਜੇ ਇਹ ਜਿਹੜਾ ਵਿਆਸ ਰਿਸ਼ੀ ਸੀ, ਇਹਨੇ ਕਿੰਨੇ ਗ੍ਰੰਥ ਲਿਖੇ, ਪਰ ਜਿਹੜਾ ਸਰੀਰ ਸੀ ਉਹਦਾ ਬਹੁਤ ਕਰੂਪ ਸੀਗਾ। ਬਾਹਰੋਂ ਨਾ ਵੇਖੋ ਮਨੁੱਖ ਨੂੰ, ਅੰਦਰੋਂ ਵੇਖੋ ਮਨੁੱਖ ਨੂੰ, ਗਿਆਨ ਤੋਂ ਪਰਖੋ ਮਨੁੱਖ ਨੂੰ ਪਿਆਰਿਓ। ਜਦੋਂ ਕਹਿੰਦੇ ਵੀ ਇਹਨੇ ਇਹਨੇ ਰਾਜੇ ਜਨਕ ਨੇ ਆਪਦੀ ਭਰੀ ਸਭਾ 'ਚ ਕਹਿੰਦਾ ਕਹਿੰਦਾ ਵੀ ਜਾਂ ਤਾਂ ਸਾਰਿਆਂ ਨੂੰ ਪੁੱਠੇ ਟੰਗ ਦੂੰਗਾ ਤੇ ਜਾਂ ਕਹਿੰਦਾ ਵੀ ਗਿਆਨ ਕਰਾਓ। ਕਹਿੰਦਾ ਫਿਰ ਸਾਰੇ ਇੱਕ ਦੂਜੇ ਦੇ ਮੂੰਹ ਕੰਨੀ ਝਾਕਣ ਜੀ। ਹੁਣ ਜੇ ਗਿਆਨ ਹੋਵੇ ਤਾਂ ਪੱਲੇ ਰਾਜੇ ਨੂੰ ਦੱਸਣ। ਉਹ ਕਹਿੰਦਾ ਵੀ ਮੈਨੂੰ ਉਹਨੇ ਪਤਾ ਕੀ ਆਖਿਆ ਸੀ, ਕਹਿੰਦਾ ਵੀ ਮੈਨੂੰ ਮੈਂ ਆਪਣਾ ਗੁਰੂ ਉਹਨੂੰ ਧਾਰਨ ਕਰਨਾ ਜਿਹੜਾ ਮੈਨੂੰ ਘੋੜੇ ਦੀ ਰਕਾਬ ਵਿੱਚ ਪੈਰ ਧਰਦਿਆਂ ਗਿਆਨ ਕਰਾ ਦੂਗਾ। ਇਹ ਗੱਲ ਆਖੀ ਸੀ ਜੀ। ਹੁਣ ਕਹਿੰਦੇ ਅਸ਼ਟਾਵਕਰ ਨੇ ਫਿਰ ਨਾਲ ਦੀ ਨਾਲ ਹੀ ਕਹਿੰਦਾ ਵੀ ਠੀਕ ਆ ਰਾਜਨ, ਮੈਂ ਕਰਾਉਣਾ, ਇਹਨਾਂ ਨੂੰ ਨਹੀਂ ਕਰਾਉਣਾ ਹੋਣਾ, ਇਹਨਾਂ ਕੋਲੋਂ ਇਹ ਚੀਜ਼ ਨਹੀਂ ਆਉਣੀਗੀ। ਹੁਣ ਸਾਰੇ ਝਾਕਣ ਜੀ। ਉਹ ਕਹਿੰਦਾ ਵੀ ਜਦੋਂ ਹੁਣ ਰਾਜਾ ਤਿਆਰ ਹੋ ਗਿਆ ਘੋੜੇ ਤੇ ਚੜ੍ਹਨ ਵਾਸਤੇ ਜੀ, ਰਕਾਬ 'ਚ ਪੈਰ ਧਰਨਾ ਸੀ ਨਾ, ਤੇ ਅਸ਼ਟਾਵਕਰ ਕਹਿੰਦਾ ਵੀ ਮੈਨੂੰ, ਕਹਿੰਦਾ ਵੀ ਤੇਰੇ ਕੋਲੇ ਤਿੰਨ ਚੀਜ਼ਾਂ ਹੈ ਰਾਜਾ, ਇੱਕ ਤੇਰੇ ਕੋਲੇ ਤਨ ਹੈ, ਇੱਕ ਤੇਰੇ ਕੋਲੇ ਧਨ ਹੈ, ਇੱਕ ਤੇਰਾ ਮਨ ਹੈ। ਤਿੰਨਾਂ ਵਿੱਚੋਂ ਤੈਨੂੰ ਮੈਨੂੰ ਇੱਕ ਚੀਜ਼ ਦੇਣੀ ਪੈਣੀ ਹੈ। ਹੁਣ ਰਾਜੇ ਨੇ ਸੋਚਿਆ ਵੀ ਕਿਹੜੀ ਚੀਜ਼ ਦੇ ਅੱਗੇ ਇਹਨੂੰ ਹੁਣ ਆਪਾਂ। ਰਾਜੇ ਨੇ ਕਹਿੰਦਾ ਵੀ ਚੱਲ ਤਨ ਵੀ ਨਹੀਂ, ਤਨ ਤਾਂ ਮੇਰਾ ਹੈਗਾ ਗਾ, ਤਨ ਵੀ ਨਹੀਂ ਦਿੰਦੇ ਕਹਿੰਦਾ, ਧਨ ਵੀ ਕਹਿੰਦਾ ਯਾਰ ਵੀ ਮੈਨੂੰ ਲੋੜ ਪਊਗੀ, ਧਨ ਵੀ ਨਹੀਂ ਦਿੰਦੇ ਕਹਿੰਦਾ, ਮਨ ਦੇ ਦਿੰਦੇ ਆ। ਰਾਜਾ ਕਹਿੰਦਾ ਵੀ ਮੈਂ ਆਪਦਾ ਤੈਨੂੰ ਮਨ ਦੇਤਾ। ਤੇ ਰਾਜਾ ਕਹਿੰਦੇ ਜਦੋਂ ਘੋੜੇ ਤੇ ਚੜ੍ਹਨ ਲੱਗਾ, ਕਹਿੰਦਾ ਵੀ ਰਾਜਾ ਨੂੰ ਰੁਕ ਜਾ, ਰੁਕ ਜਾ, ਰੁਕ ਜਾ, ਇੱਥੇ ਰੁਕ ਜਾ। ਕਹਿੰਦਾ ਮੇਰੇ ਮਨ ਨੇ ਤਾਂ ਕਿਹਾ ਹੀ ਨਹੀਂ ਤੂੰ ਘੋੜੇ ਤੇ ਚੜ੍ਹ। ਕਹਿੰਦੇ ਵੀ ਰਾਜੇ ਨੇ ਜਦੋਂ ਇਹ ਗੱਲ ਆਖੀ, ਰਾਜੇ ਨੂੰ ਇੱਕਦਮ ਗਿਆਨ ਹੋਇਆ ਵੀ ਗੁਰੂ ਨੂੰ ਆਪਣਾ ਤਨ, ਮਨ ਤੇ ਧਨ ਦੇਣਾ ਪੈਣਾ, ਗੱਲ ਫੇਰ ਬਣਨੀ ਹੈ। ਇਹ ਜਿਹੜੀਆਂ ਅੰਦਰ ਦੀਆਂ ਕਮਜ਼ੋਰੀਆਂ ਤਾਂ ਦੂਰ ਹੋਣਗੀਆਂ ਜਦੋਂ ਗੁਰੂ ਕੋਲੇ ਆਪਣਾ ਤਨ ਵੀ ਦੇਤਾ, ਮਨ ਵੀ ਦੇਤਾ ਤੇ ਧਨ ਵੀ ਦੇਤਾ ਜੀ। ਗੱਲ ਆ ਛਿੱਦਰ ਤੇ ਆ ਗਈ ਨਾ, ਜੈ ਪ੍ਰਸਾਦ ਤੇਰੇ ਸਗਲ ਛਿੱਦਰ ਢਾਕੀ, ਜਿਹੜੀਆਂ ਕਮਜ਼ੋਰੀਆਂ ਗੁਰੂ ਢੱਕ ਕੇ ਰੱਖਦਾ ਪਿਆਰਿਓ। ਤੇ ਜਿੱਦੇ ਗੁਰੂ ਨੂੰ ਤਨ ਦੇਤਾ, ਮਨ ਦੇਤਾ, ਧਨ ਦੇਤਾ ਆਪਣਾ, ਤੇ ਗੁਰੂ ਨੇ ਇਹਨਾਂ ਨੂੰ ਚੰਗੇ ਕੰਮ ਦੇ ਉੱਤੇ ਲਾ ਦੇਣਾ ਪਿਆਰਿਓ। ਧਨ ਵੀ ਫਿਰ ਗੁਰਸਿੱਖਾਂ ਦਾ ਚੰਗੇ ਪਾਸੇ ਲੱਗਦਾ, ਮਨ ਵੀ ਚੰਗੇ ਪਾਸੇ ਹੁੰਦਾ ਤੇ ਤਨ ਵੀ ਪਾਸੇ ਚੰਗੇ ਪਾਸੇ ਹੁੰਦਾ। ਫਿਰ ਠੇਕਿਆਂ ਨੂੰ ਚੱਲ ਚੱਲ ਕੇ ਨਹੀਂ ਜਾਂਦੇ ਰੱਬ ਦੇ ਪਿਆਰੇ ਜੀ। ਨਾ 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 ਨਾ, ਠੇਕਾ ਕਰੇ ਦਾ ਮੂੰਹ ਹੀ ਨਹੀਂ ਹੁੰਦਾ ਉਹਨਾਂ ਦਾ, ਮਤਲਬ ਹੀ ਕੋਈ ਨਹੀਂ। ਜਦੋਂ ਗੁਰੂ ਨੂੰ ਤਨ ਦੇਤਾ ਆਪਦਾ, ਤਨ ਦਿੱਤਾ ਹੀ ਨਹੀਂ ਗੁਰੂ ਨੂੰ ਹਜੇ, ਮਨ ਨਾਲ ਗਲਤ ਸੋਚ ਨਹੀਂ ਸੋਚੂ ਬੰਦਾ। ਕੋਈ ਠੱਗੀ, ਚੋਰੀ, ਬੇਈਮਾਨੀ, ਧੋਖੇ ਬਾਰੇ ਸੋਚ ਸਕਦਾ ਜੀ ਜਿਹਨੇ ਮਨ ਦੇਤਾ ਗੁਰੂ ਨੂੰ? ਤੇ ਜਿਹਨੇ ਧਨ ਦੇਤਾ ਉਹਦੇ ਕੋਈ ਕਲੱਬਾਂ ਦੇ ਵਿੱਚ ਗਲਤ ਕੰਮਾਂ ਵਿੱਚ ਧਨ ਲੱਗੂ ਉਹਦਾ ਪਿਆਰਿਓ? ਨਹੀਂ ਲੱਗਦਾ।
ਸੋ ਇਹ ਰਾਜੇ ਜਨਕ ਦੇ ਵਾਪਰੀ ਹੋਈ ਘਟਨਾ ਅਸ਼ਟਾਵਕਰ ਦੇ ਜੀਵਨ ਦੇ ਵਿੱਚ ਪਿਆਰੋ। ਫਿਰ ਗੁਰੂ ਧਾਰਨ ਕੀਤਾ ਅਸ਼ਟਾਵਕਰ ਨੂੰ। ਆਪਣਾ ਰਾਜਗੁਰੂ ਦਾ ਜਿਹੜਾ ਬੇਟਾ ਸੀ ਨਾ ਅਸ਼ਟਾਵਕਰ, ਉਹਨੂੰ ਰਾਜੇ ਜਨਕ ਨੇ ਗੁਰੂ ਧਾਰਨ ਕੀਤਾ ਸੀਗਾ ਤੇ ਘੋੜੇ ਦੀ ਰਕਾਬ ਦੇ ਵਿੱਚ ਪੈਰ ਨਹੀਂ ਧਰਨ ਦਿੱਤਾ ਸੀਗਾ ਪਿਆਰ। ਐਡਾ ਗਿਆਨਵਾਨ ਮਨੁੱਖ ਸੀ, ਉਹਦੇ ਜੀਵਨ ਬਾਰੇ ਪੜ੍ਹ ਕੇ ਵੇਖੋ, ਰਹੋ ਵਿਚਾਰ। ਸੋ ਗੁਰੂ ਦੇ ਗਿਆਨ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨਾ ਜੀ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ, ਫਿਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।